ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਮੁਲਾਜ਼ਮਾਂ DA ਦੇ ਵਿੱਚ 13% ਵਾਧਾ ਕਰਕੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਬਰਾਬਰ ਕੀਤਾ ਜਾਵੇ। 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਹਰ ਹਾਲਤ ਵਿੱਚ ਲਾਗੂ ਕੀਤਾ ਜਾਵੇ। 2004 ਤੋਂ ਭਰਤੀ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ। ਜੋ ਰਿਟਾਇਰਮੈਂਟ ਸਾਥੀ ਆ, ਉਹਨਾਂ ਨੂੰ ਫੈਕਟਰ 259 ਲਾਗੂ ਕਰਕੇ 259 ਦੇ ਨਾਲ ਜੋ ਏਰੀਅਰ ਵੀ ਦਿੱਤਾ ਜਾਵੇ। ਇਹ ਮੁੱਖ ਮੰਗਾਂ ਹਨ ਜੀ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਜੋ ਮੁਲਾਜ਼ਮਾਂ ਵਾਅਦਾ ਕੀਤਾ ਸੀ ਕਿ 5.5 ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਲਗਭਗ 18,000 ਕਰੋੜ ਰੁਪਇਆ ਬਣਦਾ ਹੈ, ਚ ਜਲਦ ਦਿੱਤਾ ਜਾਵੇ। ਮੁੱਖ ਮੰਗਾਂ ਹਨ ਜੀ। ਜੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਮੀਟਿੰਗ ਚੰਡੀਗੜ੍ਹ ਦੇ ਵਿੱਚ ਮੁਲਾਜ਼ਮਾਂ ਨਾਲ ਹੋ ਰਹੀ ਆ, ਉਸ ਦੇ ਵਿੱਚ 5.5 ਸਾਲ ਦਾ ਏਰੀਅਰ ਸੰਬੰਧੀ ਫੈਸਲਾ ਕੀਤਾ ਜਾਵੇ ਤੇ ਪੰਜਾਬ ਦੇ ਮੁਲਾਜ਼ਮਾਂ DA ਵਧਾ ਕੇ 42% ਤੋਂ ਵਧਾ ਕੇ 55% ਕੀਤਾ ਜਾਵੇ। ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਪੀਐਸਪੀਸੀਐਲ ਮੈਨੇਜਮੈਂਟ ਵੱਲੋਂ ਜੋ ਕਿ 11, 12 ਤੇ 13 ਦੀ ਸਮੂਹ ਛੁੱਟੀ ਲੈ ਕੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਸੀ, ਉਹ ਉਸ ਦੇ ਵਿੱਚ ਉਹ ਸਮਝੌਤੇ ਹੋਏ ਹਨ, ਜਿਵੇਂ 35,400 ਵਾਲਾ ਹੈ ਗ੍ਰੇਡ, ਉਹ ਦਿੱਤਾ ਜਾਵੇ ਤੇ ALM ਤੋਂ ਲਾਈਨਮੈਨ, ਲਾਈਨਮੈਨ ਤੋਂ JE ਦੀਆਂ ਪ੍ਰਮੋਸ਼ਨ ਜਲਦੀ ਕੀਤੀਆਂ ਜਾਣ। ਇਸ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ ਵਾਲਾ ਜੋ ਚੀਫ ਇੰਜੀਨੀਅਰ ਨਾਲ ਸਾਡੀ ਮੀਟਿੰਗ ਹੋਈ ਸੀ 28 ਅਗਸਤ ਨੂੰ, ਜਿਸ ਦੇ ਮੁੱਖ ਮੰਗਾਂ ਸਨ ਕਿ ਅਨਸਕਿਲਡ ਤੋਂ ਸਕਿਲਡ ਦੀ ਪ੍ਰਮੋਸ਼ਨ, ਸਕਿਲਡ ਵਰਕਰ ਤੋਂ JP ਦੀ ਪ੍ਰਮੋਸ਼ਨ, JPA ਤੋਂ APA promote ਕਰਨ ਸੰਬੰਧੀ, APA ਤੋਂ ਡੈਜ਼ਿਗਨੇਟ ਪ੍ਰਮੋਟ ਕਰਨ ਸੰਬੰਧੀ, ਇਸ ਤਰ੍ਹਾਂ ਮਕੈਨੀਕਲ ਦੀਆਂ ਅਨਸਕਿਲਡ ਸਕਿਲਡ। ਰੋਪੜ ਦੇ ਚੀਫ ਇੰਜੀਨੀਅਰ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਅਸੀਂ ਜਲਦੀ DPC meeting ਕਰਕੇ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ। ਪਰ ਰੋਪੜ ਵਾਲਾ ਚੀਫ ਇੰਜੀਨੀਅਰ ਸ਼ਰਮਾ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਕਿਉਂਕਿ ਉਹਨਾਂ ਨੇ ਚਾਰ ਬੰਦੇ ਸਕਿਲਡ ਵਰਕਰ ਤੋਂ JP promotion ਕਰਦੇ ਹਨ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਸਾਡੀ ਮੀਟਿੰਗ ਸਫਲ ਹੋਈ ਆ। ਦੂਜੇ ਪਾਸੇ ਅਸੀਂ ਪੰਜਾਬ ਸਰਕਾਰ ਮੰਗ ਕਰਦੇ ਹਾਂ ਕਿ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀਆਂ ਭਰੀਆਂ ਜਾਣ ਅਤੇ ਟੀਚਰਾਂ ਨੂੰ ਬੇਸਿਕ ਪੇ ਦਿੱਤਾ ਜਾਵੇ। ਇਹ ਨਹੀਂ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਪਿੱਛੇ ਟੀਚਰ ਪੱਕੇ ਕੀਤੇ ਆ ਕਿ ਫਿਕਸ ਤਨਖਾਹ ਕਰਤੀ, ਕਿਸੇ 18,000, ਕਿਸੇ 23,000। ਅਸੀਂ ਮੰਗ ਕਰਦੇ ਹਾਂ ਕਿ ਜਿਵੇਂ ਪੁਰਾਣੇ ਟੀਚਰਾਂ ਦੀ ਤਨਖਾਹ, ਬੇਸਿਕ ਪੇ, DA ਤੇ ਉਹਨਾਂ ਨੂੰ ਭੱਤੇ ਮਿਲਦੇ, ਇਸ ਤਰ੍ਹਾਂ ਹੀ ਜੋ ਨਵੇਂ ਭਰਤੀ ਕੀਤੇ ਟੀਚਰ, ਉਹਨਾਂ ਨੂੰ ਵੀ ਜੋ ਬੇਸਿਕ ਪੇ DA ਦਿੱਤਾ ਜਾਵੇ ਤੇ ਉਹਨਾਂ ਨੂੰ ਭੱਤੇ ਲਾਗੂ ਕੀਤੇ ਜਾਣ। ਧੰਨਵਾਦ।